ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਿੰਗਰਾ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਤੋਂ ਜਿਹੜੀ ਸਾਦਿਕ ਵਾਲੀ ਸੜਕ ਹੈ ਉਸ ਸੜਕ ਦੇ ਉੱਤੇ ਆਉਂਦਾ ਹੈ।
ਜੀ।
ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਹੈ ਤੇ ਸਾਦਿਕ ਦੇ ਬਿਲਕੁਲ ਇਹ ਨੇੜੇ ਹੈ। ਅੱਜ ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਮੱਝਾਂ ਤੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਦੋ ਨਗ ਸੀ ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਇਹਦੇ 'ਚ ਜਿਹੜੇ ਤੁਹਾਨੂੰ ਦਿਖਾਉਣੇ ਆ। ਇੱਕ ਇਹ ਨੀਲੀ ਰਾਵੀ ਨਸਲ 'ਚ ਪੈਂਦੀ ਮੱਝ, ਬਹੁਤ ਸੋਹਣੀਆਂ ਇਹਦੀਆਂ ਅੱਖਾਂ, ਮੱਥਾ ਬੱਲਾ, ਪਿਛਲੇ ਪੈਰਾਂ ਦੇ ਉੱਤੇ ਮਾਰਕਿੰਗ ਨੀਲੀ ਰਾਵੀ ਵਾਲੀ ਹੈ। ਸਟਰਕਚਰ ਤੁਸੀਂ ਦੇਖ ਸਕਦੇ ਹੋ, ਬਾਕੀ ਤੋਰ ਕੇ ਦਿਖਾਊਂਗਾ। ਇਹ ਗੱਭਣ ਝੋਟੀ ਹੈ। ਇਹ ਤੋਂ ਇਲਾਵਾ ਇੱਕ ਝੋਟੀ ਇਹ ਤਾਜੀ ਸੂਈ ਵੀ ਹੈ। ਸਟਰਕਚਰ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਲੈਣਾ ਹੈ। ਬੱਚਾ ਇਸ ਸਾਈਡ ਤੇ ਇਹਦਾ ਬੈਠਾ ਹੈ। ਸੋ ਦੋਨਾਂ ਬਾਰੇ ਗੱਲਬਾਤ ਬਾਈ ਨਾਲ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆ ਜੇ ਉਹ ਵੀਰ ਤਸੱਲੀ ਕਰਨ ਦਾ ਹੱਕ ਰੱਖਦਾ, ਤੁਸੀਂ ਆ ਕੇ ਤਸੱਲੀ ਕਰਿਓ ਤੇ ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਆਓ ਇਹਦੀ ਇਨਫੋਰਮੇਸ਼ਨ ਲਈਏ, ਪਹਿਲਾਂ ਗੱਭਣ ਦਿਖਾ ਦਿੰਦੇ ਹਾਂ, ਫਿਰ ਜਿਹੜੀ ਸੂਈ ਸਵਾਈ ਝੋਟੀ ਉਹ ਤੁਹਾਨੂੰ ਦਿਖਾ ਦੂੰਗਾ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ। ਗੁਰਮੀਤ ਸਿੰਘ ਜੀ।
ਗੁਰਮੀਤ ਬਾਈ, ਅੱਜ ਦੋ ਨਗ ਦਿਖਾਉਣੇ ਆ ਆਪਾਂ।
ਹਾਂਜੀ ਹਾਂਜੀ।
ਵਪਾਰ ਦਾ ਆਪਣਾ ਕੰਮ ਆ ਬਾਈ?
ਹਾਂਜੀ ਹਾਂਜੀ ਬਾਈ, ਵਪਾਰ।
ਅੱਛਾ, ਪਸ਼ੂ ਫਿਰ ਮੱਝਾਂ ਗਾਵਾਂ ਦੋਨੇ ਤਰ੍ਹਾਂ ਦੇ ਲੈ ਲੈਂਦੇ ਹੋ?
ਹਾਂਜੀ ਹਾਂਜੀ, ਦੋਨੇ ਤਰ੍ਹਾਂ ਦੇ। ਹੁਣ ਗਾਂ ਥੋੜੀ ਜਿਹੀ ਘਟਾਈ ਹੈ ਜੀ, ਮੱਝ ਜ਼ਿਆਦਾ ਲੈਣ ਲੱਗੇ।
ਠੀਕ ਹੈ। ਅੱਛਾ, ਠੀਕ ਹੈ। ਜਿਹੜੀ ਅੱਜ ਪਹਿਲੇ ਨੰਬਰ ਤੇ ਝੋਟੀ ਦਿਖਾਉਣੀ ਬਾਈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਰੀਜਨਲ ਦੂਜਾ ਸੂਆ ਬਾਈ ਜੀ।
ਠੀਕ ਹੈ, ਦੂਜਾ ਸੂਆ ਇਹਨੇ ਸੂਣਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਦਿਨ ਕਿੰਨੇ ਬਾਕੀ ਹੈ?
ਇਹ ਚਾਰ ਪੰਜ ਦਿਨ ਲੈ ਜੂਗੀ ਬਾਈ।
ਠੀਕ ਹੈ। ਕੀ ਇਹਦੀ ਡਿਮਾਂਡ ਕਰਦੇ ਹੋ ਬਾਈ?
ਹਾਂ, ਇਹਦੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਜੀ।
ਇੱਕ ਲੱਖ ਅੱਸੀ ਹਜ਼ਾਰ।
ਹਾਂਜੀ ਹਾਂਜੀ।
ਠੀਕ ਹੈ, ਖੁੱਲ ਗਏ ਬਾਈ ਇਹਨੂੰ।
ਹਾਂਜੀ ਹਾਂਜੀ। ਸੁਨੀਲ ਖੋਲੀ।
ਦੋਸਤੋ ਤੋਰ ਕੇ ਝੋਟੀ ਦਿਖਾਣਾ, ਬੜੇ ਚੰਗੇ ਕੱਦ ਕਾਠ ਦੀ ਝੋਟੀ ਹੈ। ਇੱਕ ਲੱਖ ਤੇ ਅੱਸੀ ਹਜ਼ਾਰ ਡਿਮਾਂਡ ਹੈ। ਦਿਨ ਹਜੇ ਇਹਨੇ ਲੈ ਜਾਣੇ ਆ ਪੰਜ ਚਾਰ ਸੂਣ ਦੇ ਵਿੱਚ, ਕਿਉਂਕਿ ਹਜੇ ਬਣਦੀ ਆਉਂਦੀ ਹੈ, ਤਿਆਰ ਹੁੰਦੀ ਆਉਂਦੀ। ਬੜੀ ਸੋਹਣੀ ਇਹਦੀ ਅੱਖ, ਓਨਾ ਹੀ ਸੋਹਣਾ ਇਹਦਾ ਸਿੰਗ ਹੈ। ਫੁੱਲ ਵੱਡੀ ਝੋਟੀ ਹੈ, ਹਵਾਨਾ ਪੂਰਾ ਭਰਿਆ ਹੋਇਆ ਤੁਸੀਂ ਦੇਖੋ ਕਰਮ ਵਾਲੀ ਦਾ। ਹਜੇ ਦਿਨ ਲੈਂਦੀ ਹੈ ਸੂਣ ਚ। ਭਲੂਣ ਥੋੜੀ ਥੋੜੀ ਲੱਤਾਂ ਤੇ ਵੀ ਆਉਣੀ ਸ਼ੁਰੂ ਹੋ ਗਈ, ਕਿਉਂਕਿ ਸੂਆ ਇਹਦਾ ਦੂਜਾ ਤੇ ਮੱਝਾਂ ਭਲੂਣ ਇਵੇਂ ਕਰ ਜਾਂਦੀਆਂ ਹੁੰਦੀਆਂ। ਸਟਰਕਚਰ ਦੇਖੋ ਕਰਮ ਵਾਲੀ ਦਾ। ਇੰਨੀ ਕੀ ਜਗ੍ਹਾ 'ਚ ਤੋਰ ਕੇ ਦੋਸਤੋ ਦਿਖਾਉਣੀ ਹੈ ਤੇ ਦੁਬਾਰਾ ਫੇਰ ਤੋਰ ਲੈਂਦੇ ਆਪਾਂ, ਕਿਉਂਕਿ ਵੱਡੀ ਮੱਝ ਚੰਗੀ ਕੀਮਤ ਦੀ ਹੈ ਤੇ ਚੰਗੇ ਢਾਂਚੇ ਦੀ ਹੈ। ਸੋ ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਨੰਬਰ ਜਿਹੜਾ ਉਹ ਇੱਕ ਫਿੱਕਾ ਜਿਹਾ ਵੀ ਡਿਸਪਲੇ ਹੋ ਰਿਹਾ ਹੋਣਾ ਸਕਰੀਨ ਦੇ ਉੱਤੇ, ਤੇ ਇੱਕ ਨੰਬਰ ਜਿਹੜਾ ਸਕਰੀਨ ਦੇ ਉੱਤੇ ਹੇਠਾਂ ਲਿਖਿਆ ਹੋਇਆ। ਉਹ ਕਿੰਗਰੇ ਪਿੰਡ ਚੋਂ ਤੁਹਾਨੂੰ ਇਹ ਵੀਡੀਓ ਦਿਖਾ ਰਿਹਾ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਕਿੰਗਰਾ, ਨੇੜੇ ਸਾਦਿਕ ਦੇ ਰਹਿ ਜਾਂਦਾ। ਹਵਾਨਾ ਫੇਰ ਇਹਦਾ ਤੁਸੀਂ ਇਸ ਤਰੀਕੇ ਨਾਲ ਦੇਖ ਸਕਦੇ ਹੋ, ਬੰਨ੍ਹਦੇ ਬਾਈ। ਸੋ ਇਹ ਪਹਿਲੇ ਨੰਬਰ ਤੇ ਝੋਟੀ ਇੱਕ ਲੱਖ ਤੇ ਅੱਸੀ ਹਜ਼ਾਰ ਡਿਮਾਂਡ ਹੈ ਬਾਈ। ਇਹਦੀ ਪੂਛ ਫੜਿਓ ਮਾੜੀ, ਤੁਹਾਨੂੰ ਥੋੜਾ ਹਵਾਨਾ ਇਹਦਾ ਹੋਰ ਕਲੀਅਰ ਕਰਦੇ ਹਾਂ, ਕਿਉਂਕਿ ਕਈ ਵਾਰ ਪਸ਼ੂ ਦਾ ਵਿਖਾਵਾ ਕੁਛ ਘੱਟ ਦਿਸਦਾ ਹੁੰਦਾ। ਇਸ ਤਰੀਕੇ ਨਾਲ ਹਵਾਨਾ ਦੇਖ ਲਓ ਤੁਸੀਂ। ਥਣ ਇਹਦੇ ਚੰਗੇ, ਅਗਲਾ ਪਿਛਲਾ ਥਣ ਬਰਾਬਰ ਦਾ। ਹਵਾਨਾ ਪਛਾਣ ਨੂੰ ਵੀ ਰੱਖੂਗੀ, ਅਜੇ ਦਿਨ ਲੈਂਦੀ ਹੈ ਝੋਟੀ। ਥੋੜਾ ਜਿਹਾ ਮੋਬਾਈਲ ਤੋਂ ਪਸ਼ੂ ਡਰ ਜਾਂਦਾ।
ਇਸ ਤਰ੍ਹਾਂ ਇਹਦਾ ਹਵਾਨਾ ਤੁਸੀਂ ਦੇਖੋ ਕਰਮ ਵਾਲੀ ਦਾ। ਸੋ ਇਹਦਾ ਰੇਟ ਇੱਕ ਲੱਖ ਤੇ ਅੱਸੀ ਹਜ਼ਾਰ ਹੈ
ਇਹਦਾ ਪੰਦਰਾਂ ਕਿਲੋ ਦੁੱਧ ਬਾਈ ਜੀ, ਬਾਈ ਹੋਰੀ ਦੱਸਦੇ ਵੀ ਅਸੀਂ ਚੋਇਆ ਹੈ।
ਪਹਿਲੇ ਸੂਏ 'ਚ।
ਹਾਂ, ਪਿੰਡੋਂ ਲਈ ਆਪਾਂ, ਗੁਆਂਢ ਹੀ ਪਿੰਡ ਆਪਣੇ, ਪੰਜ ਸੱਤ ਕਿਲੋਮੀਟਰ ਆਟੀ ਆ।
ਠੀਕ ਹੈ, ਠੀਕ ਹੈ,
ਹਾਂ, ਪੰਦਰਾਂ ਕਿਲੋ ਕਹਿੰਦੇ ਬਾਈ ਕੰਡੇ ਵਾਲਾ ਆਪਾਂ ਦੁੱਧ ਚੋਇਆ ਪਹਿਲੇ ਸੂਏ।
ਓ ਓਕੇ।
ਹਾਂਜੀ ਹਾਂਜੀ
ਜਿਹੜੀ ਦੋ ਨੰਬਰ ਤੇ ਝੋਟੀ ਨੇ, ਇਹ ਕਿੰਨਵਾਂ ਸੂਆ?
ਹਾਂਜੀ। ਇਹ ਬਾਈ ਪਰਸੋਂ ਸੂਈ ਹੈ।
ਠੀਕ ਹੈ।
ਹਾਂ, ਪਰਸੋਂ ਸ਼ਾਮ ਨੂੰ ਸੂਈ ਹੈ ਜੀ।
ਹੂੰ,
ਹਾਂ, ਤੇ ਦੂਜਾ ਸੂਆ ਸੂਈ ਹੈ।
ਦੂਜਾ ਸੂਆ, ਪਰਸੋਂ ਸ਼ਾਮ ਦੀ ਸੂਈ।
ਹਾਂਜੀ ਹਾਂਜੀ।
ਹੁਣ ਬੌਲਾ ਜਾਂ ਅੰਦਾਜ਼ਾ ਕੋਈ ਹੋਊਗਾ ਕਿ ਨਹੀਂ ਖਾਲੀ?
ਇਹ ਬੱਚੇ ਨੂੰ ਚੰਘਾ ਕੇ ਵੀਰੇ ਹੈਗਾ ਸੱਤ ਤੋਂ ਅੱਠ ਕਿਲੋ
ਠੀਕ ਹੈ, ਬੱਚੇ ਨੂੰ ਪਿਆਉਣ ਤੋਂ ਬਾਅਦ ਚ।
ਬਾਅਦ ਚ। ਹਾਂਜੀ ਹਾਂ।
ਠੀਕ ਹੈ, ਇਹਦਾ ਰੇਟ ਕੀ ਕਰਦੇ?
ਇਹਦਾ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ।
ਠੀਕ ਹੈ, ਖੋਲ ਲਈ ਬਾਈ ਨੂੰ।
ਸੋਰੀ,
ਦੋਸਤੋ ਰੇਟ ਇੱਕ ਲੱਖ ਤੇ ਸੱਠ ਹਜ਼ਾਰ ਹੈ। ਸੱਤ ਕਿਲੋ ਬੌਲਾ ਬੱਚੇ ਨੂੰ ਚੰਘਾਉਣ ਤੋਂ ਬਾਅਦ ਚ, ਕੋਈ ਕਿਲੋ ਡੇਢ ਕਿਲੋ ਦੋ ਕਿਲੋ ਬੱਚੇ ਦਾ।
ਸੁਬਾਹ ਛੇ ਸਵਾ ਛੇ ਵਜੇ ਧਾਰ ਕੱਢਤੀ ਸੀ ਇਹਦੀ।
ਠੀਕ ਹੈ।
ਹਾਂਜੀ,
ਸੋ ਸੁਬਾਹ ਦੀ ਇਹ ਚੋਈ ਵੀ ਹੈ, ਢਾਂਚਾ ਤੁਸੀਂ ਇਹਦਾ ਦੇਖ ਲਓ। ਸੁਬਾਹ ਦੀ ਚੋਈ ਵੀ ਹੈ ਤੇ ਵੀਡੀਓ ਬਣਾ ਰਿਹਾ ਮੈਂ ਸਾਢੇ ਕੁ ਦਸ ਵਜੇ, ਸੋ ਟਾਈਮ ਉਸ ਹਿਸਾਬ ਤੇ ਦੇਖ ਲਓ। ਫਿਟਿੰਗ ਵਾਲਾ ਹਵਾਨਾ ਹੈ, ਢਾਂਚਾ ਇਹਦਾ ਤੁਸੀਂ ਇੱਥੋਂ ਫੇਰ ਦੇਖੋ। ਇਹਨੂੰ ਵੀ ਅੱਗੋਂ ਕਰਕੇ ਘੁਮਾ ਲਈ ਬਾਈ। ਚੰਗੀ ਅਗਾੜੀ ਹੈ, ਪਿੱਛੋਂ ਹਵਾਨਾ ਤੁਸੀਂ ਦੇਖੋ। ਲਿਆ ਬਈ ਵਾਪਸ, ਇਹ ਕਿਹੜਾ ਹੋਰ ਤੋਰ ਦੇ, ਇੱਕ ਵਾਰ ਫੇਰ ਤੋਰ ਦਿੰਨੇ ਆ।
ਲੈ ਵਾਪਸ ਫਿਰ ਇੱਕ
ਬੱਚਾ ਕੱਟੀ ਇਹਦੇ ਨਾਲ ਕੱਟਾ, ਬੱਚਾ ਕੱਟਾ, ਕੱਚਾ ਨਾੜੂਆ ਨਾਲ ਹੈ।
ਕੱਟਾ ਬਾਈ ਜੀ। ਹਾਂਜੀ।
ਇਹਦੇ ਮੱਥੇ 'ਚ ਚਾਰ ਕਵਾਲ ਤੁਹਾਨੂੰ ਵਾਈਟ ਦਿੰਦੇ ਹੋਣਗੇ। ਸਿੰਗੇ ਦਾ ਸੋਹਣਾ ਕੁੰਡਾ। ਲਿਆ ਬਈ ਘੁਮਾ ਲਿਆ। ਸੋ ਇਹ ਵੀ ਝੋਟੀ ਦੂਜਾ ਸੂਆ ਤਾਜੀ ਸੂਈ ਵੀ ਹੈ। ਮੈਂ ਬੱਚੇ ਦਾ ਨਾੜੂਆ ਤੁਹਾਨੂੰ ਨਾਲ ਦਿਖਾ ਦੂੰਗਾ ਕਿਉਂਕਿ ਸੂਈ ਹਜੇ ਪਰਸੋਂ ਹੀ ਹੈ। ਪੱਕੇ ਹਵਾਨੇ ਦੀ ਝੋਟੀ ਹੈ, ਜੋਸ਼ ਵਾਲਾ ਰੱਖੂ ਹਵਾਨਾ ਸ਼ਾਮ ਨੂੰ ਜਦੋਂ ਪੂਰਾ ਭਰੂਗੀ। ਇਹ ਬੱਚਾ ਇਹਦੇ ਨਾਲ ਤੇ ਬੱਚੇ ਦਾ ਨਾੜੂਆ ਬਿਲਕੁਲ ਲਵਾ ਤੁਹਾਨੂੰ ਨਜ਼ਰ ਆਉਂਦਾ ਹੋਣਾ। ਸੋ ਇਹ ਦੋ ਨਗ ਦੋਸਤੋ ਅੱਜ ਦੀ ਵੀਡੀਓ ਤੁਹਾਨੂੰ ਦਿਖਾਉਣੇ ਸੀ। ਚੰਗੇ ਲੱਗਣ ਤਾਂ ਕਾਲ ਬਾਈ ਨੂੰ ਕਰ ਲਿਓ, ਨੰਬਰ ਸਕਰੀਨ ਉੱਤੇ ਹੈ। ਧੰਨਵਾਦ।